ਚੱਲ ਯਾਰ। ਰਾਮ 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 ਰਾਮ, ਜੈ ਸ਼੍ਰੀ ਰਾਮ, ਰਾਮ ਰਾਮ। ਰਾਮ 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 ਰਾਮ, ਹਰ ਹਰ ਗੰਗੇ, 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 ਹਰ
ਹੋਰ ਲੈ ਜਾਣ ਕੇ ਪੰਗੇ।
ਹਰ ਹਰ ਗੰਗੇ, ਹਰ
ਅੱਗੀ ਤਾਂ ਨਾ।
ਜੀ ਰਾਮ ਰਾਮ ਪੰਡਤ ਜੀ, ਰਾਮ ਰਾਮ। ਰਾਮ ਰਾਮ ਪੰਡਤ ਜੀ, ਰਾਮ ਰਾਮ।
ਰਾਮ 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 ਰਾਮ,
ਰਾਮ ਰਾਮ ਪੰਡਤ ਜੀ।
ਜੈ ਸ਼੍ਰੀ ਰਾਮ। ਬਹਿ ਜਾਓ ਬੇਟਾ, ਬਹਿ ਜਾਓ ਉਧਰ ਬੈਠੋ ਬੈਠੋ।
ਬਾਇਓ ਸੰਗਤੋ, ਬਾਇਓ ਬਾਇਓ ਬਾਇਓ।
ਲਿਆਓ ਮਾਤੇ, ਤੁਹਾਡਾ ਪਹਿਲਾ ਸ਼ਰਾਧ ਆ ਗਿਆ ਵੱਡ ਵਡੇਰਿਆਂ ਦਾ। ਲਿਆਓ ਦਕਸ਼ਨਾ ਲੈ ਕੇ ਆਓ ਪਹਿਲਾਂ, ਕਰੀਏ ਸ਼ੁਰੂ ਆਪਾਂ।
ਨਵੀਂ ਕੱਟ ਦੇ ਇੱਕ ਮਿੰਟ।
Aha.
Ram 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 Ram. ਲਿਆਓ ਮਾਤਾ।
ਆ ਲਓ ਪੰਡਤ ਜੀ, ਤੁਹਾਡਾ ਦਕਸ਼ਨਾ ਇੱਕ ਸੌ ਇੱਕ ਰੁਪਈਆ, ਤੇ ਅਸੀਂ ਪਹਿਲੀ ਵਾਰ ਸ਼ਰਾਧ ਪਾਇਆ ਤੇ ਸਾਨੂੰ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਸਾਨੂੰ ਦੱਸ ਦਿਓ, ਪਰ ਸਾਡੇ ਪ- ਕਿਤੇ ਵੱਡ ਵਡੇਰੇ ਭੁੱਖੇ ਹੀ ਨਾ ਫਿਰਦੇ ਰਹਿ ਜਾਣ।
ਮਾਤਾ, ਇਹ ਇੱਕ ਸੌ ਇੱਕ ਰੁਪਏ ਤੁਹਾਡਾ ਬਾਬੇ ਗੱਡੀ 'ਚ ਤੇਲ ਪਾਉਣਗੇ। ਹਰ ਹਰਿਦੁਆਰ ਜਾ ਕੇ ਤੁਹਾਡੇ ਘਰ ਵਾਸਤੇ ਪੰਡਤ ਜੀ ਹਵਨ ਕਰਾਉਣਗੇ, ਪੂਰੇ ਇੱਕੀ ਸੌ ਰੁਪਏ ਲੱਗੂਗਾ ਮਾਤਾ।
ਹਾਂਜੀ ਪੰਡਤ ਜੀ।
ਰਾਮ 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 ਰਾਮ, ਜੈ ਸ਼੍ਰੀ ਰਾਮ। ਰਾਮ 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 ਰਾਮ। ਧਰਤੀ ਤੇ ਜੋ ਵੀ ਜੀਵ ਜੰਤੂ ਕੁਦਰਤ ਦੀ ਪਰ- ਪ੍ਰਤੀਕਿਰਿਆ, ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਦੇ ਵਿੱਚ ਆਤਮਾ ਦਾ ਵਾਸ ਹੈ। ਰਾਮ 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 ਰਾਮ। ਜਿੰਨਾ ਚਿਰ ਆਤਮਾ ਸਰੀਰ ਦੇ ਵਿੱਚ ਆ, ਸਾਹ ਚੱਲਦੇ ਨੇ। ਜਿਉਂਦੇ ਜੀ ਬੰਦੇ ਦੀ ਕੋਈ ਕਦਰ ਨਹੀਂ ਕਰਦਾ, ਮਰਨ ਤੋਂ ਬਾਅਦ ਉਹ ਰਿਸ਼ਤੇਦਾਰ ਵੀ ਆਉਂਦੇ ਨੇ ਜੋ ਕਦੇ ਵੇਖੇ ਨਹੀਂ ਹੁੰਦੇ, ਭੋਗ ਤੇ ਸਾਰੇ ਇਕੱਠੇ ਹੋ ਜਾਂਦੇ ਨੇਗੇ। ਬੰਦੇ ਦੀ ਜਿਉਂਦੇ ਜੀ ਕਦਰ ਕਰਿਆ ਕਰੋ। ਰਾਮ ਰਾਮ। ਮਗਰੋਂ ਸ਼ਰਾਧ ਖਵਾਉਣ ਦਾ ਕੋਈ ਫਾਇਦਾ ਨਹੀਂਗਾ।
ਠੀਕ ਆ ਮਾਤਾ?
ਠੀਕ ਹੈ ਪੰਡਤ ਜੀ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਾਂਗਾ ਲੱਗਦੇ ਹੱਥੀ।
ਹਾਂਜੀ ਪੰਡਤ ਜੀ।
ਆਪਣੇ ਗਵਾਂਢ ਦੇ ਵਿੱਚ ਗਵਾਂਢੀਆਂ ਦੇ ਸੱਪ ਨਿਕਲਿਆ ਆ।
ਅੱਛਾ ਜੀ ਪੰਡਤ ਜੀ।
ਸੱਪ ਉਹਨਾਂ ਨੇ ਮਾਰਿਆ ਨਹੀਂ।
ਅੱਛਾ।
ਸੱਪ ਨੂੰ ਫੜਨ ਵਾਸਤੇ ਜੋਗੀ ਬਾਬੇ ਨੂੰ ਸੱਦਿਆ।
ਅੱਛਾ।
ਤੇ ਜੋਗੀ ਬਾਬੇ ਨੇ ਵੀ ਸੱਪ ਫੜਨ ਤੋਂ ਇਨਕਾਰ ਕਰਤਾ। ਰਾਮ ਰਾਮ।
ਕੀ ਗੱਲ ਪੰਡਤ ਜੀ, ਜੋਗੀ ਨੇ ਫਿਰ ਪੈਸੇ ਵੱਧ ਮੰਗ ਲਏ?
ਮਾਤਾ, ਜੋਗੀ ਤੁਹਾਡੇ ਵਰਗਾ ਲਾਲਚੀ ਨਹੀਂ ਸੀਗਾ।
ਅੱਛਾ ਜੀ।
ਸੱਪ ਵੀ ਇੰਨਾ ਵੱਡਾ ਸੀਗਾ, ਇੰਨਾ ਵੱਡਾ ਸੀ ਸੱਪ, ਜਿਵੇਂ ਆ ਥੋਂ ਜਿੱਥੇ ਤੁਸੀਂ ਬੈਠੇ ਆ ਇੱਥੋਂ ਲੈ ਕੇ ਉਹ ਖੀਰ ਵਾਲੀ ਪਤੀਲੀ ਤੱਕ ਸੱਪ ਏਡਾ ਵੱਡਾ ਸੀਗਾ। ਰਾਮ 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 ਰਾਮ।
ਮਾਰਨੀ ਜਾ ਵੱਡਿਆਂ ਦੀ, ਉਹ ਖੀਰ ਤਾਂ ਆਪਾਂ ਭੁੱਲ ਹੀ ਗਈਆਂ, ਪੰਡਤ ਨੂੰ ਖੀਰ ਨਹੀਂ ਖਵਾਈ। ਕੋਈ ਨਾ ਪੰਡਤ ਜੀ, ਬਹਿ ਜਾਓ, ਹੁਣ ਖੀਰ ਖਾ ਕੇ ਜਾਇਓ।
ਰਾਮ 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 ਰਾਮ। ਅੱਜ ਅਗਲੇ ਘਰੇ ਵੀ ਜਾਣਾਗਾ ਮਾਤਾ, ਐਂ ਕਰੋ ਤੁਸੀਂ ਡੋਲੂ 'ਚ ਪਾ ਕੇ ਨਾਲ ਹੀ ਭੇਜ ਦਿਓ ਮੁੰਡੇ ਕੋਲੇ।
ਬ- ਅ, ਪੰਡਤ ਜੀ, ਇੰਨਾ ਲਾਲਚ ਨਾ ਕਰੋ, ਬਹਿ ਕੇ ਖਾਈ ਲਓ, ਡੋਲੂ ਚ ਪਾਉਣ ਵਾਲੀ ਨਹੀਂ ਹੈਗੀ।
ਭਗਤਾਂ ਨੇ ਆਪਣੀ ਖੀਰ ਪਵਾ ਲਈ ਸ- ਡੋਲੂ 'ਚ। ਰਾਮ ਰਾਮ। ਜਿਉਂਦੇ ਜੀ ਮਾਂ ਪਿਓ ਨੂੰ ਕੋਈ ਖੁਸ਼ ਹੋ ਕੇ ਰੋਟੀ ਨਹੀਂ ਖਵਾਉਂਦਾ, ਮਰਨ ਤੋਂ ਬਾਅਦ ਸਾਡੇ ਵਰਗੇ ਪੰਡਤਾਂ ਨੂੰ ਭਾਲਦੇ ਫਿਰਦੇ ਹੈਗੇ, ਪੰਡਤ ਜੀ ਸਾਡੇ ਘਰ ਆਓ, ਪੰਡਤ ਜੀ ਸਾਡੇ ਘਰ ਆਓ, ਅਸੀਂ ਵੱਡ ਵਡੇਰਿਆਂ ਦੇ ਸ਼ਰਾਧ ਖਵਾਉਣੇ ਆ। ਸਾਨੂੰ ਤਾਂ ਕੀ ਆ, ਪੰਡਤਾਂ ਦੀ ਦੁਕਾਨਦਾਰੀ ਵਧੀਆ ਚੱਲਦੀ ਆ। ਰਾਮ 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 ਰਾਮ।